ਨਸ਼ਾ ਤਸਕਰਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਉਣੀ ਇਸ ਨੌਜਵਾਨ ਨੂੰ ਇੰਨੀ ਕੁ ਮਹਿੰਗੀ ਪੈ ਗਈ ਕਿ ਇਸ ਦੇ ਉੱਤੇ ਅਣਪਛਾਤੀਆਂ ਨੇ ਜਾਨ ਲੈਵਾ ਹਮਲਾ ਕਰ ਦਿੱਤਾ ਜਿਸ ਦੌਰਾਨ ਇਹ ਗੰਭੀਰ ਜ਼ਖਮੀ ਹੋਇਆ ਤੇ ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਣੀ ਆ ਜਿਸ ਵੀਡੀਓ ਕਰਕੇ ਇਸ ਨੂੰ ਜਿਹੜਾ ਕਿ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਹਾਂ ਵੀ ਆੜੀ ਕੀ ਹੋ ਰਿਹਾ ਹਾਂ ਕੀ ਇੱਕ ਮਿੰਟ ਖੜ ਜਾ ਇੱਕ ਮਿੰਟ ਖੜਾ ਹੱਥ ਤੇ ਕੀ ਹੱਥ ਤੇ ਸੁਈ ਆ ਉਹ ਵੀ ਦਿਖਾ ਇੰਜੈਕਸ਼ਨ ਕਿੱਥੇ ਤੇਰਾ ਇੰਜੈਕਸ਼ਨ ਕਿੱਥੇ ਆ ਇੰਜੈਕਸ਼ਨ ਦਿਖਾ ਕਿੱਥੇ ਤੇਰਾ ਆ ਦੇਖੋ ਇਸ ਸ਼ਰਿਆਂ ਚ ਚਿੱਟੇ ਦੇ ਟੀਕੇ ਲੱਗ ਰਹੇ ਨੇ ਭਵਾਨੀਗੜ ਅਨਾਜ ਮੰਡੀ ਜੇ ਦਿਖਾ ਕਿੱਥੇ ਸਟਕਿਆ ਉਥੇ ਚੱਲ ਤੂੰ ਉਥੇ ਚੱਲ ਚੱਲ ਉਥੇ ਤੂੰ ਉਥੇ ਚੱਲ ਯਾਰ ਦਿਖਾ ਕਿੱਥੇ ਸਟਕਿਆ ਹੈ ਸੁਈ ਮੈਂ ਸੁਈ ਤੇਰੇ ਹੱਥ ਦੇ ਵਿੱਚ ਸੀ ਮੈਨੂੰ ਬੰਦਿਆਂ ਦੀ ਆ ਦਿਖਾ ਇੱਕ ਮਿੰਟ ਕਿੱਥੋਂ ਲੈ ਗਿਆ ਚਿੱਟਾ ਕਿੱਥੋਂ ਲੈ ਗਿਆ ਚਲੋ ਦੱਸ ਦੇ ਚਿੱਟਾ ਕਿੱਥੋਂ ਲੈ ਗਿਆ ਬਸ ਇੰਨਾ ਦੱਸ ਦੇ ਕੰਮ ਤੋਂ ਆਏ ਚਿੱਟਾ ਕਿੱਥੋਂ ਲੈ ਗਿਆ ਮੈਨੂੰ ਹੀ ਦੱਸ ਦੇ ਮੈਂ ਮੈਂ ਤੇਰੇ ਮੰਗਰ ਬੱਸ ਸਟੈਂਡ ਤੋਂ ਲੈ ਕੇ ਆਇਆ ਮੈਨੂੰ ਪੰਜਾਬੀ ਜੇ ਦੱਸ ਚਿੱਟਾ ਲੈ ਕੇ ਕਿੱਥੋਂ ਆਇਆ ਬਸ ਨਹੀਂ ਦੱਸਣਾ ਨਾ ਮੈਂ ਧਾਣੇ ਫੋਨ ਕਰ ਰਿਹਾ ਮੈਂ ਧਾਣੇ ਫੋਨ ਕਰ ਰਿਹਾ ਤੈਨੂੰ ਕਹਿ ਰਿਹਾ ਚਿੱਟਾ ਵੰਦੀ ਇੰਨੀ ਕਹ ਲਾ ਦੇ ਬਸ ਚਿੱਟਾ ਲੈ ਕੇ ਕਿੱਥੋਂ ਆਇਆ ਬਸ ਇੰਨੀ ਕਹ ਲਾ ਦੇ ਦਿਖਾਈ ਕਿੱਥੋਂ ਲਾਇਆ ਬੰਦ ਦੇ ਦਬੰਦਾ ਠੀਕ ਹੈ ਕੀ ਦਿਖਾ ਤੇਰੀ ਬਾਹ ਦਾਖਾ ਦਿਖਾਵਾਂ ਆ ਕੀ ਆ ਕੀ ਆ ਕੀ ਇੱਕ ਉਹ ਨੀ ਦਿਲ ਵੀ ਦਿਖਾ ਦੇ ਲਈ ਬਾ ਨਿਸ਼ਾਨ ਤਾਂ ਤੇਰੀ ਬਾਹ ਤੇ ਆ ਆ ਦੇਖੀ ਆ ਦੇਖ ਸਕਦੇ ਹੋਗੇ ਹਾਂ ਧਿਆਨ ਨਾਲ ਠੀਕ ਹੈ ਵੀ ਇੰਜੈਕਸ਼ਨ ਜੇਪਾਂ ਦਿਖਾ ਦੇਗਾ ਮੈਂ ਕਹਿ ਰਿਹਾ ਮੈਂ ਤੇਰੇ ਮੈਂ ਤੈਨੂੰ ਪੰਜਾਬੀ ਚ ਕਹਿ ਰਿਹਾ ਨਾ ਦਿਖਾ ਦੇ ਠੀਕ ਹੈ ਹਾਂ ਦੂਜੀ ਜੇਬ ਖਾਲੀ ਕਰ ਉਹ ਜੇਬ ਦਾ ਪਿੰਡ ਕਿਹੜਾ ਹਾਂ ਚੰਨਾ ਬੰਡ ਕੀ ਨਾਮ ਕੀ ਤੇਰਾ ਹੈ ਹਰਦੀਪ ਹਰਦੀਪ ਕਿੱਥੋਂ ਮੈਨੂੰ ਇਹਨਾਂ ਦਾ ਦੇ ਚਿੱਟਾ ਲੈ ਕੇ ਕਿੱਥੋਂ ਆਇਤੀ ਬਸ ਇਹਨਾਂ ਉਰਨ ਲੈਦੀ ਕਿੱਥੋਂ ਲੈਦੀ ਆ ਹੈ ਸਪਾਹਲ ਵਰ ਕੇ ਆਸ ਸਪਾਹਲ ਵਰ ਕੇ ਆਇਆ ਡਾਬੇ ਤੋਂ ਲੈ ਕੇ ਆਇਆ ਹੈ ਕਿੰਨੇ ਦਾ ਲੈ ਕੇ ਆਇਆ ਆ 200 ਰੁਪਏ ਦਾ ਇਹ 200 ਰੁਪਏ ਦਾ ਚਿੱਟਾ ਕਿੰਨੇ ਕਿੰਨੇ ਵਾਰ ਲੱਗਦਾ ਹੈਗਾ ਇੱਕ ਵਾਰ ਜੀ ਲੱਗਦਾਗਾ ਹੈ ਕੀ ਮਸੀਨ ਲੱਗਦਾ ਇੱਕ ਵਾਰ ਹੈ ਜੀ ਇੱਕ ਉਹਤੇ ਹੀ ਹਸਪਤਾਲ ਦੇ ਬੈੱਡ ਤੇ ਇਲਾਜ ਅਧੀਨ ਪਏ ਇਸ ਨੌਜਵਾਨ ਨੇ ਦੱਸਿਆ ਕਿ ਉਸਨੇ ਨਸ਼ਾ ਤਸਕਰ ਦੀ ਇੱਕ ਵੀਡੀਓ ਬਣਾ ਕੇ ਜੋ ਕਿ ਨਸ਼ਾ ਕਰ ਰਿਹਾ ਸੀਗਾ ਨੌਜਵਾਨ ਤੇ ਉਸ ਦੀ ਜਿਹੜੀ ਵੀਡੀਓ ਬਣਾ ਕੇ ਉਸਨੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਹਮਲਾ ਕੀਤਾ ਗਿਆ ਜੀ ਮੈਂ 2 ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀ ਜੀ ਇਦੇ ਵਿੱਚ ਮੁੰਡਾ ਸ਼ਰੀਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਤੇ ਉਹਦੀ ਮੈਂ ਵੀਡੀਓ ਚਲਾਈ ਤੀ ਆਪਣੇ ਚੈਨਲ ਤੇ ਚਲਾਈ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਜੀ ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਪਿੱਛੇ ਦੁਕਾਨਾਂ ਨੇਗੀਆਂ ਤੇ ਫਰੈਂਚ ਦੇਫੀ ਦੁਕਾਨਾ ਸੀ ਤੇ ਉਹਦੇ ਵਿੱਚ ਬੈਠਾ ਸੀਗਾ ਤੇ ਇਸ ਤਕਰੀਬਨ 9-10 ਬੰਦੇ ਆਏ ਆ ਕੇ ਉਹਨਾਂ ਕੋਲੇ ਇੱਕ ਬੈਸਬਾਲ ਸੀ ਬੰਦੇ ਸੀਗੇ ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਮਾਰਾ ਸ਼ੁਰੂ ਕਰਤਾ ਉਸ ਤੋਂ ਮੇਰੇ ਨਾਲ ਇੱਕ ਮੁੰਡਾ ਸੀਗਾ ਨਾਲ ਬੈਠਾ ਸੀਗਾ ਉਹਦਾ ਨੰਬਾ ਜਾਂ ਨਾਮ ਵੀ ਲੈ ਕੇ ਗਿਆ ਕਿ ਤੂੰ ਨਾ ਵਿੱਚ ਆਈ ਉਹ ਉਹਨਾਂ ਦੇ ਬੰਨੇ ਹੋਏ ਸੀਗੇ ਉਸ ਤੋਂ ਬਾਅਦ ਇੱਕ ਇਕੱਠ ਹੋ ਗਿਆ ਉੱਥੇ ਤੇ ਉਹ ਇੱਕ ਮੰਡੀ ਅਲੀ ਸਾਈਡ ਵੱਜਾ ਰਹੀ ਸਾਈਡ ਪਰਜੇ ਕਿੰਨੇ ਕੋਈ ਦਿਖਣੇ ਸੀ ਉਹ ਉਹ ਹੈਗੇ ਸੀ ਤਕਰੀਬਨ 9 ਤੋਂ 10 ਮੁੰਡੇ ਸੀਗੇ ਤੇ ਇਹ ਜੀ ਜੀ ਇਹ 11 ਬਟਿਕੇ 50 45 50 ਦਾ ਹੈ ਇਹ ਹੱਥ ਚ 23 ਦਾ ਰੱਖਿਆ ਤੇ ਜੇ ਪੁੱਛੀ ਹਾਂ ਜੀ ਕਿਹਨਾਂ ਕੋਲੇ ਜ ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਰੱਖੀਆਂ ਸੀਗੀਆਂ ਉਹ ਤਾਂ ਮੰਗ ਦੀ ਖੜੀ ਤੇ ਪਿੱਛੇ ਖੜੇ ਸੀ ਤੇ ਵੀ ਜੇ ਇੱਕ ਕੰਮ ਵਗੇ ਆ ਠੀਕ ਹੈ ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ ਉਹ ਆਗੇ ਇੱਕਦਮ ਦੁਕਾਨ ਚ ਪੜੇ ਨੇਗੇ ਠੀਕ ਹੈ ਦੂਜੇ ਸ਼ਟਰ ਦਾ ਵੀ ਖੜੇ ਰਹਿੰਦੇ ਜਿਹਦੇ ਕੋਲ ਦੋ ਜਣਾਂ ਦੇ ਕਿਰਪਾਨਾਂ ਸੀ ਉੱਚ ਬੋਲੇ ਨੇ ਆ ਕਿ ਹੋ ਗਏ ਤੇ ਕੀ ਕੀਤਾ ਜਾ ਕੋਈ ਨਹੀਂ ਪਾਸ ਇੱਕ ਨੇ ਮਾਰ ਲੱਗੇ ਇੰਨੀ ਗੱਲ ਚਲ ਗਈ ਆ ਕਾਲ ਕੱਢੀ ਵੀ ਤੇਰੀ ਵੱਡੀ ਵੱਡੀ ਵੱਡੇ ਚੱਟੇ ਵਾਲੀ ਹੈ ਹੈਪੀ ਜੀ ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁਸੀਂ ਨਿਊਜ਼ ਕਰੀਏ ਪਿਛਲੇ ਦਿਨਾਂ ਦੇ ਵਿੱਚ ਚੱਟੇ ਦੇ ਖਿਲਾਫ ਆ ਇਹ ਉਸੇ ਕੱਢਣ ਦਾ ਰਿਐਕਸ਼ਨ ਲੱਗਦਾ ਹੈ ਬਰਦਰ ਸੋ ਇੱਕ ਪਰਸੈਂਟ ਤੇ ਚਿੱਟਾ ਵੇਚਣ ਵਾਲੇ ਸੀਗੇ ਜੀ ਇਹ ਮੈਂ ਤਾਂ ਪਾਈ ਸੀ ਕਿ ਕੋਸ਼ਿਸ਼ ਧਾਰ ਹੋ ਜੂਗਾ ਜਦ ਨਸ਼ਿਆਂ ਵਿਰੁੱਧ ਸੀਐਮ ਸਾਹਮਣੇ ਵੀ ਚਲਾ ਰੱਖਿਆਗਾ ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ ਸੀਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ ਮੈਨੂੰ ਵੀ ਪਤਾ ਦੀਆ ਮੇਰੇ ਉਲਟ ਮੇਰੇ ਛੋਟੇ ਬੱਚੇ ਨੇ ਵੀ ਮੇਰੇ ਇੰਨਾ ਨੁਕਸਾਨ ਕਰ ਜਾਣਗੇ ਹੁਣ ਇੰਨੀ ਕਿ ਸੱਟ ਮਾਰ ਗਏ ਮੇਰੇ ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ ਤੋਂ ਮੇਰੇ ਬਾਹ ਤਿੰਨੇ ਜਗ੍ਹਾ ਤੋਂ ਬੈਚੇ ਹੋਏ ਕੀ ਮੰਗ ਕਰਦੇ ਹਾਂ ਜੀ ਹਾਂਜੀ ਮੰਗ ਕੀ ਕਰਦੇ ਮੈਂ ਇਨਸਾਫ ਦੀ ਮੰਗ ਕਰਦਾ ਜੀ ਇਹ ਕੁਝ ਪੱਤਰਕਾਰ ਇਹ ਨਹੀਂ ਸੇਪ ਹੈਗੇ ਫਿਰ ਸੇਪ ਕੌਣ ਆ ਜੂਰੇ ਠੀਕ ਹੈ ਅਤੇ ਪਰਸੋ ਵਾਲੇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਕੋ ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ ਉਹਦੀ ਕੁੱਟਮਾਰ ਦਾ ਸ਼ਾਮ ਮਾਮਲਾ ਆਇਆ ਹੈਗਾ ਬਲਿਆਰ ਰੋਡ ਤੇ ਜਿਹੜੀ ਇਹਨਾਂ ਦੁਕਾਨਾਂ ਹੈ ਜੀ ਉੱਥੇ ਕੁਝ ਜਿਹੜੇ ਅਣਪਛਾਤੇ ਬੰਦੇ ਨੇ ਇਹਦੀ ਕੁੱਟਮਾਰ ਕੀਤੀ ਹੈਗੀ ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ ਉੱਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ। ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂਚ ਲੈਣੀ ਹੈ ਜੀ ਸਟੇਟਮੈਂਟ ਲੈ ਰਹੇ ਆ ਜੀ ਉਹਦੀ ਐਮਐਲਆਰ ਕੱਟ ਰਹੀ ਹੈਗੀ ਐਮਐਲਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਮਾਉਣੀ ਹੈ ਹਸਪਤਾਲ ਦੇ ਵਿੱਚੋਂ ਜੀ ਤਕਰੀਬਨ 12:30 ਵਜੇ ਦੀ ਇਥੇ ਰਿਪੋਰਟ ਗਈ ਹੈ ਥਾਣੇ ਦੇ ਵਿੱਚ ਤੇ ਤਿੰਨ ਘੰਟੇ ਤਕਰੀਬਨ ਕਹਿ ਸਕਦਾ ਲੇਟ ਜਿਹੜੀ ਨਹੀਂ ਜੀ ਪੁਲਿਸ ਪਾਰਟ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾਇਆਗੇ ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ਾਂ ਦੀ ਭਾਲ ਕਰ ਰਹੇ ਹਾਂਗੇ ਖੜ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਕਿਸੇ ਨਸ਼ਾ ਤਸਕਰ ਦੀ ਤੇ ਨਾ ਹੀ ਜਿਹੜੇ ਲੋਕ ਨਸ਼ਾ ਕਰਨ ਦੇ ਆਦੀ ਨੇ ਉਹਨਾਂ ਦੀ ਵੀਡੀਓ ਬਣਾ ਕੇ ਕੋਈ ਪਾ ਸਕਦਾ ਕਿਉਂਕਿ ਹੁਣ ਇਹ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਉੱਤੇ ਹੀ ਹਮਲਾ ਕੀਤਾ ਜਾ ਰਿਹਾ ਤਾਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਕੀਕਤ ਰੀਵੀ ਪੰਜਾਬੀ ਲੀਗ ਸੰਗਰੂਰ ਤੋਂ ਨਿਲਜੈਨ ਦੀ ਰਿਪੋਰਟ